ਜੱਤੀ ਜੁਣਾ 2024 ਹੁਣ ਆਪਾਂ ਚੰਦੇ ਕਿਤੇ ਖੜਚੋ ਸਾਰੇ ਕੋਈ ਸੰਬੰਧੀ ਜ਼ਰੂਰੀ ਮਟੀਰੀਅਲ ਰੱਖਿਆ ਹੁਣ ਕਾਰਨ ਕੋਈ ਬਾਹਰੀ ਵਿਅਕਤੀ ਜਾਂ ਦਫਤਰੀ ਸਟਾਫ ਅੰਦਰ ਦਾਖਲ ਨਾ ਹੋਣਾ ਹਲੋ ਸਰ ਬਹੁਤ ਬੈਠੇ ਹੈ ਹੈ ਸਰ ਸਾਹਿਬ ਹੁਣ ਅੱਛਾ ਹੁਣ ਹਰ ਕਿਨਾਰਾ ਹਰ ਕਿਨਾਰਾ ਬਾਹਰ ਨਹੀਂ ਜਾਣ ਨਾ ਨਹੀਂ ਜਾਣ ਨਾ ਜਾਵਣ ਜਾਵਣ ਹੈ ਜਾਣ ਦੋ ਜਾਣ ਦੋ ਜਾਣ ਦੋ ਮਤਲਬ ਕੀ ਆ ਜਾ ਜਾ ਗੁੰਡਾ ਕਰਦੀ ਦੇਖੋ ਜੀ ਹੋਰ ਤਾਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਖੜ ਜਾ ਬੰਦੇ ਤੁਹਾਡੇ ਨਾਲ ਬੈਠੇ ਨਾ ਮੈਂ ਤੈਨੂੰ ਜਾਣ ਦੇ ਤਾ ਤੂੰ ਇੱਕ ਮਿੰਟ ਆ ਗੁੰਡਾ ਰਾ ਦੇ ਅੰਦਰ ਕਿਉਂ ਬੈਠੇ ਸੀ ਬਈ ਤਰੋ ਜਾਣ ਦੋ ਠੀਕ ਹੈ ਜੀ ਗੱਲ ਪੈ ਉਹ ਜਾ ਵਾ ਜਾ ਲੈ ਜੀ ਤੁਸੀਂ ਖੜੇ ਹੋ ਜਾਓ ਚੱਲ ਚੱਲ ਆਂ ਪਰ ਮਤਲਬ ਇਹ ਉਹਦਾ ਤੋਂ ਲਾ ਕੇ ਬਿਠਾਇਆ ਯਾਰ ਅੰਦਰ ਇਹਨਾਂ ਨੂੰ 1 ਮਿੰਟ ਪਹਿਨ ਤੁਹਾਡੇ ਮੋੜੇ ਗਈ ਸੀ 1 ਕਿੰਟਾ ਹੋ ਗਿਆ ਮੈਂ ਤਾਂ ਤੱਕ ਚੱਲ ਕੇ ਆਇਆ ਨਹੀਂ ਬਾਈ 1 ਮਿੰਟ ਨੂੰ ਜਿਹੜਾ ਲੱਗਦਾ ਆ ਕੇ ਬਾਹਰ ਲਿਕੇ ਆਇਆ ਹੋਇਆ ਸੀ ਅਜੇ ਕੰਮ ਕਰੀ ਜਾਂਦੇ ਅਸੀਂ ਤੁਸੀਂ ਤੁਹਾਡੇ ਤੁਸਕਾ ਆ ਕੇ ਆ ਕੇ ਉਹਨੇ ਅਸੀਂ ਰੋਕ ਹੁੰਦਾ ਤਾਂ ਨਹੀਂ ਨਾ ਲਾਇਆ ਮੈਂ ਜੇ ਤੁਸੀਂ ਕਹੋਗੇ 2 ਮਿੰਟ ਦੇ ਵਿੱਚ ਰੋਕਾ ਤੇ ਵੀ ਗੱਲ ਕਰ ਲਈ ਮੇਰੇ ਕੋਲ ਲਾਇਆ ਹੁੰਦਾ ਤਾਂ ਨਹੀਂ ਆਉਣੀ ਹੋਰ ਬੰਦੇ ਨਾਲ ਨਹੀਂ ਤੁਸੀਂ ਇਹ ਵੇਖੋ ਜੀ ਬਾਹਰ ਬੰਦੇ ਆਏ ਤੁਸੀਂ ਇਹ ਵੇਖੋ ਬਾਹਰ ਨੋਟਿਸ ਲਾਇਆ ਦੀ ਪੰਚਾਇਤੀ ਚੋਣਾਂ ਸੰਬੰਧੀ ਇੱਥੇ ਜ਼ਰੂਰੀ ਕੰਮ ਚੱਲ ਰਿਹਾ ਤੇ ਕੋਈ ਬਾਹਰੀ ਵਿਅਕਤੀ ਆ ਆਫਿਸ ਸਟਾਫ ਵੀ ਅੰਦਰ ਨਾ ਆਵੇ ਤੇ ਸਾਡੇ ਫਰੀਦਕੋਟ ਦੇ ਐਮਐਲਏ ਸਾਹਿਬ ਦਾ ਪੀਏ ਕਿ ਨਾਲ ਜੱਗੀ ਨਹੀਂ ਜੀ ਇਹ ਕੌਣ ਸੀ ਪਤਾ ਨਹੀਂ ਕਿ ਕੌਣ ਸੀ ਇਹਦੇ ਬੰਦਾ ਕਿਹੜੋਂ ਕਿਸਮ ਆਇਆ ਯਾਰ ਤੇਰੇ ਪਲੇ ਅੰਦਰ ਤੇ ਪੁੰਡੀ ਲਾ ਕੇ ਹਰੇ ਪਿੰਡ ਨੂੰ ਐ ਮਿਲਦੇ ਆ ਆ ਆदमी ਪਾਰਟੀ ਪੰਜ ਸਾਲ ਦੀ ਸਰਪੰਚ ਆ ਆ ਸੰਧਾ ਦੀ ਪੁੰਡੀ ਲਾ ਕੇ ਮਿਲਿਆ ਨਹੀਂ ਤਾਂ ਕੋਈ ਤੁਸੀਂ ਆ ਆ ਮੈਂ ਪਾਰਟੀ ਹੋਈ ਬੰਦਿਆਂ ਨੂੰ ਵਿੱਚ ਬਿਠਾਈ ਬੈਠੇ ਹੋ ਯਾਰ ਇੱਥੇ ਇਹ ਕਿੱਥੋਂ ਦਾ ਤਰੀਕਾ ਵੀ ਇਹ ਮਾਰਕੀਟ ਕਮੇਟੀ ਸਾਹਿਬ ਦਾ ਚੇਅਰਮੈਨ ਹੈ ਉਹ ਮਾਰੇ ਆ ਜੀ ਦਾ ਬਿਮਾਰੇ ਆ ਰਮਨਦੀਪ ਜੀ ਰਮਨਦੀਪ ਉਹੀ ਆ ਨਾ ਦੱਸ ਦੇ ਕਿ ਪੋਲਿੰਗ ਦਾ ਕੋਈ ਦਿਨ ਨਾ ਤਾਂ ਇਹਨੂੰ ਕੋਈ ਨਵੀਂ ਹੋਈ ਗਾ ਦੱਸ ਦੇ ਕੌਣ ਹੈ ਉਹਨਾਂ ਪਤਾ ਜਰ ਹੋ ਗਿਆ ਮੈਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਸਾਹਿਬ ਇੱਕ ਮਿੰਟ ਪਹਿਲਾਂ ਬੁਹਿਗਤ ਨੂੰ ਆਇਆ ਉਹ ਤੁਹਾਨੂੰ ਤੁਹਾਡੇ ਮਾਰਕੀਟ ਕਮੇਟੀ ਸਾਹਿਬਤ ਦਾ ਚੇਅਰਮੈਨ ਅੰਦਰ ਪਠਾਇਆ ਹੋਇਆ ਹੈ ਕੁੰਡੀਆਂ ਲਾਈਆਂ ਹੋਈਆਂ ਇਤਰਾਜ਼ ਲੋਕਾਂ ਦੇ ਡਿਸਾਈਡ ਕਰ ਰਹੀ ਹੈ ਸਰ ਮੈਨੂੰ ਕੋਈ ਐਸਾ ਕੋਈ ਵੇਖੋ ਇਹ ਇਤਰਾਜ਼ ਹੈ ਇਹਦਾ ਦੇ ਦਿਓ ਆਹ ਕਾਗਜ਼ ਕੀ ਹੈ ਇਹਦਰ ਅਸਗੰਤਾ ਦੇ ਆਰਡਰ ਹੈ ਮੇਰੇ ਕੋਲ ਕੋਈ ਕਾਗਜ਼ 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 ਹੈ ਇਹ ਇਲੈਕਸ਼ਨ ਰਿਲੇਟਡ ਹੈ ਹੈ ਇਲੈਕਸ਼ਨ ਰਿਲੇਟਡ ਕੋਈ ਇਤਰਾਜ਼ ਦੇ ਇਤਰਾਜ਼ ਮੈਂ ਤੈਨੂੰ ਦੱਸਾਂ ਤੇਰੀ ਸ਼ਿਕਾਇਤ ਗਈ ਹੋਈ ਹੈ ਇਲੈਕਸ਼ਨ ਕਮਿਸ਼ਨ ਕੋਲੇ ਭਾਈ ਨੇ ਠੀਕ ਹੈ ਮੇਰੀ ਤੈਨੂੰ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਦੀ ਤਾਂ ਬਦਲੀ ਹੋਊਗੀ ਵੀ ਜੇ ਸਹੀ ਕੰਮ ਕਰਨ ਤੇ ਵੀ ਤੇਰੀ ਬਦਲੀ ਹੁੰਦੀ ਹੈ ਤੈਨੂੰ ਲੋਕ ਛਲਾਉਣਗੇ ਸ਼ਲਾਘਾ ਕਰਨਗੇ ਨੌਕਰੀ ਬੜੀ ਔਖੀ ਮਿਲਦੀ ਹੈ ਜਿਹਦੇ ਤੇ ਤੱਕਾ ਕਰੋਗੇ ਉਹ ਹਾਈ ਕੋਰਟ ਜਾਊਗਾ ਹਾਈ ਕੋਰਟ ਜਾਊ ਤੇ ਮੇਰੇ ਵਰਗਾ ਜਬਾਨ ਲਾ ਕੇ ਪਾਸੇ ਹੋ ਜਾਂਦਾ ਹੁੰਦਾ ਹਾਂ ਮੈਂ ਭੁਗਤਣਾ ਤੈਨੂੰ ਪੈਣਾ ਤੂੰ ਨਾ ਕਰੋ ਇਹ ਜੇ ਕੰਮ ਨਹੀਂ ਭਾਈ ਜਮਾ ਦਿੱਖਦੇ ਮੁੰਡਾ ਲਾ ਕੇ ਯਾਰ ਤੁਸੀਂ ਚੇਅਰਮੈਨ ਨੂੰ ਅੰਦਰ ਭਾਈ ਬੈਠੇ ਹੋ ਰੋਕਣਾ ਬਾਹਰ ਤਰਾ ਤਰਾ ਕਰੀ ਜਾਂਦੇ ਕਿਦੋਂ ਦਾ ਅਸੂਲ ਹੈ ਯਾਰ ਫਿਰ ਮੈਨੂੰ ਦੱਸ ਇਸ ਗੱਲ 72 ਲੋਕਾਂ ਦਾ ਚੇਅਰਮੈਨ ਦਾ ਨਹੀਂ ਆ ਪਬਲਿਕ ਦਾ ਪਬਲਿਕ ਦਾ ਸਰ ਕੀ ਕਾਰਨ ਸੀ ਜੀ ਤੇ ਹੁਣ ਸਭ ਚੰਗਾ ਹੈ ਭਾਈ ਜੀ ਹੈ ਬਾਈ ਜੀ ਇੱਕ ਮਿੰਟ ਪਹਿਲੇ ਆਏ ਮੁੰਡੇ ਨਹੀਂ ਆ ਗਏ ਮੈਨੂੰ ਲੱਗਦਾ ਨਹੀਂ ਮੈਂ ਤਾਂ ਪੁੱਛਿਆ ਆ ਗਿਆ ਬੜਾ ਜੀ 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 ਬੜਾ ਜ ਮੈਂ ਕੰਟਰੀ ਦੇ ਬਾਈਕ ਨਾਲ ਸ਼ਾਰਟ ਲਿਆ ਕਰ ਰਿਹਾ ਹਾਂ ਇਹ ਉਤੰਦਰ ਕਵਰੇਜ ਮੈਂ ਤੁਹੇ ਦਿਖਾਉਂਦਾ ਹਾਂ ਤੁਸੀਂ ਦੇਖੋ ਹਲਾਤ ਬੈਠੇ ਆਪਣੇ ਅੰਦਰ ਖੜੇ ਹੋ ਗਏ ਨੇ ਤਾਂ ਵੀਡੀਓ ਦਫ਼ਤਰ ਫਰੀਦਕੋਟ ਅਸੀਂ ਖੜੇ ਹਾਲਾਤ ਅੱਜ ਤੁਸੀਂ ਦੇਖੋ ਕਹਿਣੀ ਕਿ ਕਿਤਨੀ ਦਾ ਫਰਕ ਮੈਂ ਦੱਸ ਰਿਹਾ ਪੈਨਾਂ ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਐ ਸਪੈਸ਼ਲ ਤੇ ਲੋਕਾਂ ਨੂੰ ਜਾ ਕੇ ਕਹਿੰਦੇ ਕਿ ਸਰਬਸੰਮਤੀ ਕਰੋ ਮੈਂ ਸਰਬਸੰਮਤੀਆਂ ਕਰਾਉਣਾ ਚਾਹਣਾ ਐ ਇੱਥੇ ਹਾਲਾਤ ਇਹ ਬਣੇ ਪਏ ਐ ਕਿ ਕਾਗਜ਼ ਰਿਜੈਕਸ਼ਨ ਤੇ ਜੋਰ ਲੱਗਿਆ ਪਿਆ ਫਿਰ ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਐ ਜਾਂ ਮੁੱਖ ਮੰਤਰੀ ਸਾਹਿਬ ਤੇ ਜਿਹੜਾ ਹਦਾਇਤ ਐ ਉਹ ਫੋਲੋ ਨਹੀਂ ਕਰਦੇ ਜਾਂ ਮੁੱਖ ਮੰਤਰੀ ਸਾਹਿਬ ਦਾ ਨਾਸਤ ਕਰਨ ਵਸਤੀ ਕਰ ਰਹੇ ਐ ਐਮਐਲਏ ਸਾਹਿਬ ਤੇ ਪਿੰਡ ਦੇ ਕੈਂਡੀਡੇਟਾਂ ਤੇ ਜੋਰ ਲਗਿਆ ਹੋਇਆ ਜਿਹੜੇ ਆਪੋਜੀਸ਼ਨ ਦੇ ਖੜੇ ਆ ਉਹਨਾਂ ਦੇ ਕਾਗਜ਼ ਰਿਜੈਕਟ ਕਰਨ ਤੇ ਆ ਸਾਡਾ ਗੁਰਕਮਲ ਸਿੰਘ ਸਾਡਾ ਛੋਟਾ ਵੀਰ ਇਹ ਲੜ ਰਿਹਾ ਹੈ ਮਾਈ ਕੋਦੜੀ ਸਾਹਿਬ ਪੰਚਾਇਤ ਤੋਂ ਜਿੱਥੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਉਹਨਾਂ ਦੇ ਪਿਤਾ ਜੀ ਲੜ ਰਹੇ ਆ ਇਹਨਾਂ ਤੇ ਆਬਜੈਕਸ਼ਨਾਂ ਲਾਈਆਂ ਗਈਆਂ ਕੈਨਸਲ ਕਰਨ ਨੂੰ ਆਬਜੈਕਸ਼ਨ ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ ਐਨਓਸੀਜ਼ ਨਾਲ ਲੱਗੀਆਂ ਵੀ ਆ ਸਾਰੀ ਫਾਈਲ ਦੇ ਤੇ ਉਹ ਹੁਣ ਸੈਕਟਰੀ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਤੁਹ ਵੇ ਕਹ ਮੈਂ ਐਨਓਸੀ ਗਲਤ ਦੇਤੀ ਸੀ ਦੁਬਾਰਾ ਐਨਓਸ ਲਿਖ ਕੇ ਦੇ ਕੀ ਐਂਡਫਾਲਟਰ ਕੱਲ ਐਨਓਸੀ ਦੇ ਕੇ ਹਟਿਆ ਜੇ ਉਹਨੂੰ ਚੇਂਜ ਕਰਾਉਣਾ ਚਾਹੁੰਦੇ ਆ ਹਰ ਤਰ੍ਹਾਂ ਦਾ ਹੀਲਾ ਵਰਤਿਆ ਜਾ ਰਿਹਾ ਲੋਕਾਂ ਦੇ ਕਾਗਜ਼ ਰਿਜੈਕਟ ਕਰਾਉਨੂ ਮੈਂ ਪੁੱਛ ਕੇ ਆਇਆ ਵੀਡੀਓ ਸਾਹਿਬ ਨੂੰ ਸਵੇਰ ਤੱਕ 70 ਪਿੰਡਾਂ ਤੋਂ ਉੱਪਰ ਆਬਜੈਕਸ਼ਨ ਆ ਚੁੱਕੀਆਂ ਸੀ 118 ਪਿੰਡਿਆਂ 115 ਪਿੰਡ ਸ਼ਾਇਦ ਸਾਰੇ ਬਲਾਕ 'ਚ ਹੈ ਸਾਡੇ ਕੁਝ ਸਾਡੇ ਪਿੰਡ ਆ ਕੁਝ ਪੂਰੇ ਹਲਕੇ ਦੇ ਪਿੰਡ ਆ ਤੇ ਆਬਜੈਕਸ਼ਨਾਂ ਲੱਗ ਲਾਈਆਂ ਜਾ ਰਹੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੈ ਮੈਂ ਤਾਂ ਬੇਨਤੀ ਕਰਦਾ ਸਭ ਨੂੰ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਕਿ ਕਾਦੇ ਪਿੱਛੇ ਰਿਜੈਕਸ਼ਨਾਂ ਦੇ ਚੱਕਰਾਂ 'ਚ ਪਏ ਹੋ ਮੈਂ ਤਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ ਦੂਜੀ ਪਾਰਟੀਦਿਆਂ ਨੂੰ ਰੂਲਿੰਗ ਪਾਰਟੀ ਦੇ ਲੀਡਰ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਅੱਜ 4 ਵੋਟਾਂ ਲੈ ਕੇ ਖੁਦ ਸਰਪੰਚ ਨਹੀਂ ਬਣ ਸਕਦਾ ਮੇਰੇ ਵੀਰ ਉਹ ਤੈਨੂੰ ਕਿੱਥੋਂ ਪਵਾ ਦੂਗਾ ਕੱਲ ਨੂੰ ਲੜਨ ਦਿਓ ਸਭ ਨੂੰ ਯਾਰ ਫ੍ਰੀ ਐਂਡ ਫੇਅਰ ਚ ਹੋਣ ਹੋਵੇ ਡੈਮੋਕ੍ਰੇਸੀ ਦੇ ਵਿੱਚ ਜਿਹਦੇ ਨਾਲ ਲੋਕ ਹੈਗੇ ਆ ਉਹ ਬਣ ਚੁਗਾ ਹੁਣ ਤੁਸੀਂ ਦੇਖਿਆ ਕਿਵੇਂ ਕੁੰਡੇ ਅੰਦਰ ਲੱਗੇ ਹੋਏ ਸੋ ਮੈਂ ਇਹੀ ਬੇਨਤੀ ਕਰਦਾ ਸਾਰੇ ਅਫਸਰ ਸਹਿਬਾਨਾਂ ਨੂੰ ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਕੀ ਇਲੈਕਸ਼ਨ ਹੈ ਇਲੈਕਸ਼ਨ ਨੂੰ ਇਲੈਕਸ਼ਨ ਤਾਂ ਲੜ ਲਈਏ ਫ੍ਰੀ ਐਂਡ ਫੇਅਰ ਹਰ ਬੰਦੇ ਨੂੰ ਲੜਨ ਦਾ ਮੌਕਾ ਦਿੱਤਾ ਜਾਵੇ ਇਸ ਦਫ਼ਤਰ ਦੀਆਂ ਬੜੀਆਂ ਸ਼ਿਕਾਇਤਾਂ ਸਾਡੇ ਕੋਲ ਆਈਆਂ ਕੁਝ ਇਲੈਕਸ਼ਨ ਕਮਿਸ਼ਨ ਕੋਲੇ ਆਲਰੇਡੀ ਜਾ ਚੁੱਕੀਆਂ ਮਾਈ ਨੇਮ ਅੱਜ ਅਸੀਂ ਹਾਈ ਕੋਰਟ ਦੇ ਵਿੱਚ ਕੇਸਿਸ ਲੈ ਕੇ ਗਏ ਜਿਦੇ ਚ ਹਾਈ ਕੋਰਟ ਨੇ ਮਾਨਯੋਗ ਹਾਈ ਕੋਰਟ ਨੇ ਕੱਲ ਆਰਡਰ ਕਰਕੇ ਡਾਇਰੈਕਸ਼ਨ ਦਿੱਤੀ ਹੈ ਕਿ ਸਾਰੇ ਇਲੈਕਟੋਰਲ ਪ੍ਰੋਸੈਸ ਦੀ ਵੀਡੀਓਗ੍ਰਾਫੀ ਕੀਤੀ ਜਾਵੇ ਚਾਹੇ ਉਹ ਨਾਮੀਨੇਸ਼ਨ ਹੈ ਚਾਹੇ ਸਕਰੂਟੀ ਹੈ ਚਾਹੇ ਪੋਲਿੰਗ ਹੈ ਚਾਹੇ ਕਾਊਂਟਿੰਗ ਹੈ ਅੱਜ ਹਾਈ ਕੋਰਟ ਤੇ ਆਰਡਰਾਂ ਦੀ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਕਿਸੇ ਸੈਂਟਰ ਦੇ ਵਿੱਚ ਵੀਡੀਓਗ੍ਰਾਫੀ ਨਹੀਂ ਹੈ ਵੀਡੀਓ ਆਫਿਸ ਦੇ ਵਿੱਚ ਕਾਗਜ਼ਾਂ ਦੀ ਸਕਰੂਟੀ ਹੋ ਰਹੀ ਹੈ ਰਿਪੋਰਟਾਂ ਜਾ ਰਹੀਆਂ ਇੱਥੇ ਕੋਈ ਵੀਡੀਓਗ੍ਰਾਫੀ ਨਹੀਂ ਹੈ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਹਾਈ ਕੋਰਟ ਤੇ ਆਰਡਰ ਦਿੱਤੇ ਸੀ ਮੈਂ ਵੀਡੀਓ ਸਾਹਿਬ ਨੂੰ ਵੀ ਹਾਈ ਕੋਰਟ ਤੇ ਆਰਡਰ ਦਿੱਤੇ ਸੋ ਸਾਰਿਆਂ ਦੇ ਵਿਰੁੱਧ ਜੇ ਗਲਤ ਕੰਮ ਕਰਨਗੇ ਸਭ ਦੇ ਵਿਰੁੱਧ ਅਸੀਂ ਕੰਟੈਂਪਟ ਦੇ ਵਿੱਚ ਜਾਵਾਂਗੇ ਅੱਜ ਜਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਜਿਹੜਾ ਇੱਥੇ ਫੜਿਆ ਕੇ ਅੰਦਰ ਬੈਠਾ ਯਾਰ ਸਾਰੇ ਹੀ ਬੈਠੇ ਆ ਹੁਣ ਤੁਸੀਂ ਮੌਕੇ ਤੇ ਆਗੇ ਤਾਂ ਇਹਨਾਂ ਦੇ ਮੈਨੂੰ ਦੱਸਿਆ ਜਾਂਦਾ ਕਿ ਉਹ ਮਾਰਕੀਟ ਕਮੇਟੀ ਸਾਧਕ ਤੇ ਚੇਅਰਮੈਨ ਸੀ ਜਿਹੜੇ ਅੰਦਰ ਬੈਠੇ ਸੀ ਤੇ ਸੁਪਡੈਂਟ ਜਿਹੜਾ ਇਲੈਕਸ਼ਨ ਵਰਕ ਨਾਲ ਰਿਲੇਟਡ ਹੈ ਉਹਦੇ ਡਾਕਟਰ ਦੀ ਕੁੰਡੀ ਅੰਦਰੋਂ ਲੱਗੀ ਹੋਈ ਸੀ ਸੋ ਦੇਖੋ ਇੰਨਾ ਗੱਲਾਂ ਨਾਲ ਲੋਕਾਂ ਦੇ ਵਿੱਚ ਇੱਕ ਮਾੜਾ ਅਸਰ ਵੀ ਜਾਂਦਾ ਤੇ ਇੱਕ ਮਾੜਾ ਇਮਪ੍ਰੈਸ਼ਨ ਵੀ ਜਾਂਦਾ ਮੈਨੂੰ ਸੋ ਇਸ ਕਰਕੇ ਬੇਨਤੀ ਹੈ ਕਿ ਫ੍ਰੀ ਐਂਡ ਫੇਅਰ ਮੈਂ ਸਾਰੇ ਅਫਸਰਾਂ ਨੂੰ ਬੇਨਤੀ ਕਰਦਾ ਕਿ ਕਿਸੇ ਦੇ ਪ੍ਰੈਸ਼ਰ ਚ ਆਉਣ ਦੀ ਲੋੜ ਨਹੀਂ ਇੱਕ ਫ੍ਰੀ ਐਂਡ ਫੇਅਰ ਇਮਪਾਰਸ਼ਲ ਤਰੀਕੇ ਨਾਲ ਇਹ ਚੋਣ ਕਰਾਈ ਜਾਵੇ ਤਾਂ ਕਿ ਜਿਹੜਾ ਡਿਸਰਵਿੰਗ ਬੰਦਾ ਹੈ ਜਿਹਨੂੰ ਲੋਕ ਚਾਹੁੰਦੇ ਹੈ ਉਹ ਜਿੱਤ ਕੇ ਸਾਹਮਣੇ ਆਉਣ ਤੇ ਲੋਕਾਂ ਦੀ ਸੇਵਾ ਕਰੇ ਧੰਨਵਾਦ